ਕੁਛ ਟਾਈਮ ਪਹਿਲਾਂ ਜਦੋਂ ਮੈਂ ਨਾ ਪਾਕਿਸਤਾਨੀਆਂ ਦੀਆਂ ਵੀਡੀਓ ਦੇਖਦਾ ਸੀ ਤਾਂ ਆਪਣੇ ਵਾਲੇ ਵਾਹ ਵਾਹ, ਬਹੁਤ ਵਧੀਆ, ਪੰਜਾਬੀਅਤ ਦੀ ਗੱਲ ਕਰਦੇ ਹੋ, ਭਾਈਚਾਰਕ ਸਾਂਝ, ਇਦਾਂ ਦੇ ਕਮੈਂਟ ਲਿਖਦੇ ਹੁੰਦੇ ਸੀ। ਪਰ ਆਪਣੇ ਇੱਧਰ ਪੰਜਾਬੀ ਲੋਕਾਂ ਨੇ ਜਦੋਂ ਤੋਂ ਕੁਛ ਮੇਰੇ ਵਰਗੇ ਯੂਟਿਊਬਰਾਂ ਨੇ ਖਾਸ ਤੌਰ ਤੇ ਉਹਨਾਂ ਨੂੰ ਐਕਸਪੋਜ਼ ਕਰਨਾ ਸ਼ੁਰੂ ਕੀਤਾ, ਉਹਨਾਂ ਦੀ ਸੱਚਾਈ ਦੱਸਣੀ ਸ਼ੁਰੂ ਕੀਤੀ ਵੀ ਕਿਸ ਤਰ੍ਹਾਂ ਉਹ ਪ੍ਰੋਪਾਗੈਂਡਾ ਤੇ ਨਰੇਟਿਵ ਸਿਰਜਦੇ ਆ, ਤੇ ਲੋਕਾਂ ਦਾ ਦਿਮਾਗ ਥੋੜ੍ਹਾ ਜਿਹਾ ਚੱਲਣਾ ਸਟਾਰਟ ਹੋ ਗਿਆ ਤੇ ਉਹਨਾਂ ਦੇ ਚੈਨਲਾਂ ਤੇ ਜਾਣਾ ਵੀ ਘੱਟ ਗਏ। ਪਰ ਜਿਹੜੇ ਹੁਣ ਜਾਂਦੇ ਆ, ਉਹ ਇੰਟਲੈਕਚੁਅਲ ਤੌਰ ਤੇ ਉਹਨਾਂ ਦਾ ਦਿਮਾਗ ਖੁੱਲ੍ਹ ਚੁੱਕਿਆ ਤੇ ਉਹ ਸਵਾਲ ਕਰਦੇ ਆ ਅੱਗੋਂ। ਜੇ ਕੋਈ ਅੱਗੋਂ ਉੱਦਾਂ ਦੀ ਵੀਡੀਓ ਬਣਾਉਂਦੇ ਆ ਤਾਂ ਕਮੈਂਟਾਂ ਦੇ ਵਿੱਚ ਉਹ ਸਵਾਲ ਕਰਦੇ ਆ। ਮੈਂ ਇਸ ਵੀਡੀਓ ਦੇ ਵਿੱਚ ਕੁਝ ਸਕਰੀਨਸ਼ਾਟ ਲਾਉਂਗਾ, ਤੁਸੀਂ ਉਸ ਨੂੰ ਪੜ੍ਹੋਗੇ, ਤੁਹਾਨੂੰ ਪਤਾ ਲੱਗੂਗਾ ਵੀ ਇੰਡੀਅਨ ਪੰਜਾਬ ਦੇ ਜਿਹੜੇ ਸਰੋਤੇ ਆ ਜਾਂ ਵਿਊਅਰ ਹੈ, ਜਿਹੜੇ ਕਿ ਪਾਕਿਸਤਾਨੀ ਚੈਨਲਾਂ ਨੂੰ ਦੇਖਦੇ ਆ ਜਾਂ ਉਹਨਾਂ ਦੀਆਂ ਵੀਡੀਓਜ਼ ਦੇਖਦੇ ਆ, ਉਹ ਅੱਖਾਂ ਮੀਚ ਕੇ ਇਕੱਲੇ ਭਾਈਚਾਰਾ ਤੇ ਪੰਜਾਬੀਅਤ ਨੂੰ ਦੇਖ ਕੇ ਨਹੀਂ ਉਹ ਬਸ ਛੱਡ ਦਿੰਦੇ, ਉਹ ਅੱਗੋਂ ਸਵਾਲ ਵੀ ਕਰਦੇ ਆ ਤੇ ਸਵਾਲ ਵੀ ਵਧੀਆ ਹੁੰਦੇ ਆ ਤੇ ਅਗਲੇ ਦਾ ਵੀ ਅਗਲੇ ਨੂੰ ਜਵਾਬ ਨਹੀਂ ਆਉਂਦਾ ਹੁੰਦਾ ਉਸ ਗੱਲ ਤੇ, ਜ਼ਿਆਦਾਤਰ ਕਿਸੇ ਦਾ ਰਿਪਲਾਈ ਕੀਤਾ ਹੀ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਹੀ ਮੈਨੂੰ ਵੀ ਕੱਲ੍ਹ ਮੌਕਾ ਮਿਲਿਆ, ਮਜਾਜਨ ਲਾਹੌਰ ਤੋਂ ਇੰਸਟਾ ਤੇ ਲਾਈਵ ਸੀ, ਲਾਹੌਰ ਤੋਂ ਆ ਉਹ, ਯੂਕੇ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਦਾ YouTube channel ਵੀ ਹੈ ਤੇ Instagram channel ਵੀ ਹੈ। ਤੇ ਉੱਥੇ ਉਹ ਪੰਜਾਬ, ਪੰਜਾਬੀਅਤ, ਪੰਜਾਬ ਭਾਈਚਾਰਾ, ਆਪਸੀ ਪਿਆਰ, ਇੱਦਾਂ ਦੀਆਂ ਵੀਡੀਓ ਬਣਾਉਂਦੇ ਹੁੰਦੇ ਸੀ ਪਹਿਲਾਂ ਤੋਂ ਹੀ। ਉਦੋਂ ਤੱਕ ਮੈਨੂੰ ਚਲੋ ਮੈਂ ਸੋਚਿਆ ਵੀ ਪਾਕਿਸਤਾਨ ਦੇ ਵਿੱਚ ਵੀ ਕੋਈ ਇੱਦਾਂ ਦੀ ਕੁੜੀ ਪੈਦਾ ਹੋਈ ਹੈ ਜਿਹੜੇ ਬਹੁਤ ਵਧੀਆ ਵਿਚਾਰ ਰੱਖਦੀ ਹੈ ਤੇ ਚਲੋ ਚੰਗੀ ਗੱਲ ਹੈ ਜੇ ਕੋਈ ਚੰਗੀ ਗੱਲ, ਚੰਗਾ ਕੰਮ ਕਰ ਰਿਹਾ। ਪਰ ਉਹੀ ਗੱਲ, ਆਖਰ ਨੂੰ ਤਾਂ ਨਿਰਾਸ਼ ਜੋ ਕਿਸੇ ਨੇ ਕਰਨਾ ਹੋਵੇ, ਕਿਸੇ ਤੋਂ ਉਮੀਦ ਰੱਖੀ ਜਾਵੇ ਤਾਂ ਉਹ ਨਿਰਾਸ਼ ਹੀ ਕਰਦਾ, ਤਾਂ ਫਿਰ ਦਿਲ ਟੁੱਟਦਾ ਹੀ ਹੈ। ਉਸੇ ਤਰ੍ਹਾਂ ਜਿਵੇਂ ਕਿਸੇ ਟਾਈਮ ਅੰਜਮ ਸਰੋਇਆ, ਤੁਹਾਨੂੰ ਪਤਾ ਵੀ ਕਿੰਨੇ ਲੋਕਾਂ ਨੇ ਉਸ ਨੂੰ ਪਿਆਰ ਦਿੱਤਾ ਸੀ, ਢਾਈ ਲੱਖ ਸਬਸਕ੍ਰਾਈਬਰ ਤੱਕ ਉਸਦਾ ਚੈਨਲ ਪਹੁੰਚਾਇਆ ਸੀ, ਜਿਹਦੇ ਵਿੱਚ ਜ਼ਿਆਦਾਤਰ ਇੰਡੀਅਨ ਪੰਜਾਬ ਤੋਂ ਹੀ ਉਸ ਨੂੰ ਲੋਕ ਪਿਆਰ ਦਿੰਦੇ ਸੀ। ਤੇ ਜਦੋਂ ਆਪਰੇਸ਼ਨ ਸਿੰਦੂਰ ਟਾਈਮ ਤਾਂ ਉਸ ਨੇ ਸਾਰਾ ਕੁਛ ਖਾਕ ਕਰਤਾ, ਮਿੱਟੀ ਕਰਤਾ। ਲੋਕਾਂ ਦੇ ਭਾਵਨਾਵਾਂ ਨੂੰ ਨਾ ਸਮਝਦਿਆਂ ਹੋਇਆਂ ਐਡੇ ਐਡੇ ਲੰਮੇ ਉਹਨੇ ਵੀਡੀਓ ਤੇ ਭਾਸ਼ਣ, ਆਪਣੀ ਬਿਆਨਬਾਜ਼ੀ ਕੀਤੀ, ਜਿਸ ਤੋਂ ਕਿ ਲੋਕਾਂ ਨੇ ਤੰਗ ਪਰੇਸ਼ਾਨ ਹੋ ਕੇ ਉਸ ਨੂੰ ਵੇਖਣਾ ਹੀ ਬੰਦ ਕਰਤਾ ਤੇ ਇੰਡੀਆ ਦੇ ਵਿੱਚ ਉਸ ਦਾ ਚੈਨਲ ਵੀ ਪੂਰੀ ਤਰ੍ਹਾਂ ਬੰਦ ਕਰਵਾਤਾ। ਇਸੇ ਤਰ੍ਹਾਂ ਹੀ ਉਹ ਮਜਾਜਨ, ਉਸ ਨੂੰ ਇਹ ਹਿਸਾਬ ਲਾ ਲਓ ਸ਼ਾਹਮੁਖੀ ਪੰਜਾਬੀ ਤਾਂ ਆਉਂਦੀ ਆਉਂਦੀ ਹੈ ਤੇ ਯੂਕੇ ਚੋਂ ਪਲੀ ਬੜੀ ਹੈ ਤੇ ਇੰਗਲਿਸ਼ ਤਾਂ ਆਫੀਸ਼ੀਅਲੀ ਆਉਂਦੀ ਆਉਂਦੀ ਹੈ ਤੇ ਦੂਸਰੀਆਂ ਵੀ ਭਾਸ਼ਾਵਾਂ ਕੁਛ ਉਹਨੂੰ ਆਉਂਦੀਆਂ ਹੋਣਗੀਆਂ ਤੇ ਉਰਦੂ ਵੀ ਆਉਂਦੀ ਹੈ। ਤੇ ਨਾਲ ਹੈਰਾਨੀ ਉਦੋਂ ਹੋਈ ਕਿ ਉਸ ਨੂੰ ਕੱਲ੍ਹ ਮੈਨੂੰ ਪਤਾ ਲੱਗਿਆ ਪਹਿਲੇ ਦਿਨ ਵੀ ਗੁਰਮੁਖੀ ਪੰਜਾਬੀ ਵੀ ਲਿਖਣੀ ਪੜ੍ਹਨੀ ਆਉਂਦੀ ਹੈ। ਚਲੋ ਮੈਂ ਕਿਹਾ ਵੀ ਜਿਹੜੇ ਬੰਦਾ ਇੰਨਾ ਸਿੱਖ ਕੇ ਬੈਠਾ ਤੇ ਉਸ ਨੂੰ ਕਾਫੀ ਕੁਛ ਪਤਾ ਹੋਊਗਾ। ਬਾਕੀ ਪੰਜਾਬੀ ਲੈਂਗੁਏਜ ਬਾਰੇ ਕਿਸ ਤਰ੍ਹਾਂ ਰਿਸਰਚ ਹੋਈ, ਗੁਰਮੁਖੀ ਕਿਸ ਤਰ੍ਹਾਂ ਅੱਗੇ ਵਧੀ, ਸ਼ਾਹਮੁਖੀ ਪਿੱਛੇ ਕਿਉਂ ਰਹਿ ਗਈ, ਪਾਕਿਸਤਾਨ ਦੇ ਵਿੱਚ ਮਤਲਬ ਪੰਜਾਬੀ ਨੂੰ ਅੱਗੇ ਵਧਾਉਣ ਵਾਸਤੇ ਕਾਫੀ ਕੁਝ ਉਹ ਕਰ ਰਹੀ ਹੈ ਤੇ ਉਹ ਵਧੀਆ ਕੰਮ ਹੈ। ਪਰ ਕੱਲ ਲਾਈਵ ਦੇ ਵਿੱਚ ਉਹ ਗੱਲ ਕਰ ਰਹੀ ਸੀ ਐਪਸਟੀਨ ਫਾਈਲ ਬਾਰੇ ਤੇ ਉਹ ਉਸ ਤੇ ਵੀਡੀਓ ਵੀ ਬਣਾਈ ਹੈ। ਉਸ ਤੇ ਆ ਪਹਿਲਾਂ ਤਾਂ ਵੇਖੋ ਤੁਸੀਂ ਵੀ ਕਿਸ ਤਰ੍ਹਾਂ ਦੀਆਂ ਉਹ ਗੱਲਾਂ ਕਰਦੇ, ਤੇ ਆ ਦੋ ਤੁਸੀਂ ਨਾ ਕਮੈਂਟ ਪੌਜ਼ ਕਰਕੇ ਪੜ੍ਹ ਲਿਓ। ਇਹ ਉਹਦੀ ਐਪਸਟੀਨ ਫਾਈਲਜ਼ ਬਾਰੇ ਜਿਹੜੀ ਵੀਡੀਓ ਹੈ, ਵੀਡੀਓ ਤੁਸੀਂ ਉਹਦੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਉਸ ਦੇ ਥੱਲੇ ਇਹ ਕਮੈਂਟ ਆਏ ਸੀਗੇ ਤੇ ਉਹਦੇ ਵਿੱਚ ਮੈਂ ਵੀ ਇਹੀ ਗੱਲ ਕਰਨ ਲੱਗਿਆ ਉਹਦੇ ਨਾਲ ਵੀ ਤੁਸੀਂ ਐਪਸਟੀਨ ਫਾਈਲਜ਼ ਬਾਰੇ ਤਾਂ ਗੱਲ ਕਰਦੇ ਹੋ ਤੇ ਇਹੀ ਕੁਛ ਤਾਂ ਪਾਕਿਸਤਾਨ ਦੇ ਵਿੱਚ ਹੋ ਰਿਹਾ, ਉਹਦੇ ਤੇ ਕਿਉਂ ਨਹੀਂ ਵੀਡੀਓ ਬਣਾਉਂਦੇ? ਤੁਹਾਡਾ ਫਰਜ਼ ਬਣਦਾ ਹੈ। ਉਲਟਾ ਉਧਰੋਂ ਗੱਲ ਤਾਂ ਛੱਡੀ ਲਾਈਵ ਦੇ ਵਿੱਚ, ਕਹਿੰਦੀ ਉਹ ਫਿਰ ਮੈਂ ਕਿਹਾ ਚੱਲ ਵੀ ਉਹ ਨਹੀਂ ਤਾਂ ਫਿਰ ਸਿੰਧੀ ਕੁੜੀਆਂ ਜਿਹੜੀਆਂ ਨਿੱਤ ਦਿਨ ਅਸੀਂ ਵੀਡੀਓਜ਼ ਦੇਖਦੇ ਆਂ ਤੇ ਕੁਛ ਜਿਹੜੀਆਂ ਸਿੰਧੀ ਕੁੜੀਆਂ ਉਧਰੋਂ ਜਿਹੜੇ ਚੁੰਗਲ ਚੋਂ ਛੜਾਈਆਂ ਗਈਆਂ, ਇੰਡੀਆ ਲਿਆਂਦੀਆਂ ਗਈਆਂ ਉਹ ਪਰਿਵਾਰ, ਤੇ ਜਾਂ ਜਿਹੜੇ ਵੀਡੀਓਜ਼ ਅਸੀਂ ਦੇਖਦੇ ਆਂ ਵੀ ਉਹ ਜੇ ਕੋਈ ਹਿੰਦੂ, ਪਾਕਿਸਤਾਨੀ ਹਿੰਦੂ ਖਾਸ ਤੌਰ ਤੇ ਸਿੰਧ ਵਾਲੇ ਏਰੀਏ ਦੇ ਵਿੱਚ ਭਾਂਡੇ ਤੱਕ ਨੂੰ ਵੀ ਹੱਥ ਲਾ ਦੇ ਤੇ ਉਸ ਨੂੰ ਉਹ ਕਹਿੰਦੇ ਵੀ ਅਸੀਂ ਹੁਣ ਨਹੀਂ, ਵੀ ਇਸ ਨੂੰ ਸਾਂਭ ਲਾ ਤੂੰ ਹੀ, ਅਸੀਂ ਮਤਲਬ ਅੱਡ ਰੱਖਦੇ ਆ ਭਾਂਡੇ ਤੱਕ ਵੀ ਤੇ ਹੋਟਲਾਂ ਦੁਕਾਨਾਂ ਤੇ ਵੀ, ਤੇ ਨਾਈ ਤੱਕ ਜਿਹੜੇ ਹੈਗੇ ਆ ਉੱਧਰ ਉਹ ਕਟਿੰਗ ਨਹੀਂ ਕਰਦੇ ਹਿੰਦੂ ਲੋਕਾਂ ਦੀ, ਜਿਹੜੇ ਮੁਸਲਿਮ ਨਾਈ ਆ। ਉਸ ਤੇ ਇੱਕ ਵਧੀਆ ਪੱਤਰਕਾਰ ਹੈ ਪਾਕਿਸਤਾਨ ਦਾ, ਉਸਨੇ ਵੀਡੀਓ ਤੁਸੀਂ ਦੇਖਣੀ ਹੋਣਗੇ ਕਾਫੀ ਬਣਾਈਆਂ।
गुफ्तगू करी थी सिख बच्चियों से, खास इलाके में जहाँ कम्युनिटी की कंसंट्रेशन है, जहाँ अगर वो पूरी पूरी बच्चियां जाएं भी पढ़ने तो वो जा सकती हैं। बच्चियों ने बताया मुझे कि वो अकेले अपने घर से जो चार कदम पे गुरुद्वारा है वो वहाँ भी नहीं जाती। क्यों? क्यों? क्योंकि वहाँ लोग खड़े होते हैं जो उनको देख रहे होते हैं, आवाज़ें भी कसते हैं, और ऐसा भी हुआ है कि लड़कों ने पेपर पे नंबर लिख के भी फेंके हैं जो गुरुद्वारे के बाहर खड़े होते हैं। हरासमेंट फेस करनी पड़ती है और फिर पेरेंट्स को ये होता है कि अगर बच्ची घर से बाहर निकलेगी तो उसके साथ घर का कोई और शख्स तो जाएगा ही जाएगा। और फिर उनकी कोशिश यही होती है कि बस थोड़ा बहुत पढ़ लिया अगर तो इससे आगे वो ना पढ़े।
ਮੈਂ ਇਹ ਲਾਈਵ ਦੇ ਉੱਪਰ ਇਹ ਚੀਜ਼ਾਂ ਪੁੱਛੀਆਂ, ਮੈਂ ਕਿਹਾ ਵੀ ਤੁਸੀਂ ਐਪਸਟੀਨ ਫਾਈਲਜ਼ ਨੂੰ ਤਾਂ ਬਾਅਦ ਚ ਛੇੜਿਓ, ਪਹਿਲਾਂ ਇਸ ਤੇ ਕੀ ਕਹਿਣਾ ਤੁਹਾਡਾ? ਮੈਂ ਕਿਹਾ ਵੀ ਚਲੋ ਇੰਟੈਲੈਕਚੁਅਲ ਤੌਰ ਤੇ ਜਵਾਬ ਦੇਊਗੀ, ਪੜ੍ਹੀ ਲਿਖੀ ਕੁੜੀ ਹੈ। ਉਲਟਾ ਉਹੀ ਗੱਲ ਜਲੇਬੀ ਬਣਾਉਣੀ ਸ਼ੁਰੂ ਕਰਤੀ, ਉਹੀ ਟਿਪੀਕਲ ਪਾਕਿਸਤਾਨੀ ਪੰਜਾਬੀ ਮਾਈਂਡਸੈਟ ਸਾਹਮਣੇ ਆ ਗਿਆ। ਉਧਰੋਂ ਤਾਂ ਛੱਡਿਆ, ਕਹਿੰਦੀ ਨਹੀਂ ਉੱਥੇ ਤਾਂ ਮੁਸਲਮਾਨਾਂ ਦੀਆਂ ਕੁੜੀਆਂ ਵੀ ਚੱਕੀਆਂ ਜਾਂਦੀਆਂ, ਕੱਲਾ ਹਿੰਦੂਆਂ ਨਾਲ ਨਹੀਂ ਇਦਾਂ ਹੁੰਦਾ। ਫਿਰ ਮੈਂ ਕਿਹਾ ਵੀ ਗ੍ਰੰਥੀ ਦੀ ਕੁੜੀ ਵਾਲੀ ਤੇ ਹੋਰ ਜਿਹੜੇ ਕੁਛ ਪੰਜਾਬੀ ਉੱਧਰ ਰਹਿੰਦੇ ਉਹਨਾਂ ਨਾਲ ਇਦਾਂ ਹੁੰਦਾ। ਮੈਂ ਵਿੱਚ ਕਲਿੱਪਸ ਵੀ ਲਗਾ ਦੂੰਗਾ, ਉਹ ਤੁਸੀਂ ਦੇਖਿਓ ਵੀ ਕਿਸ ਤਰ੍ਹਾਂ ਉਹਨਾਂ ਨਾਲ ਕਰਦੇ ਆ ਉੱਧਰ ਵਿਤਕਰਾ, ਬਹੁਤ ਜ਼ਿਆਦਾ ਵਿਤਕਰਾ ਹੁੰਦਾ ਹੈ, ਕੋਈ ਮੰਨੇ ਬੇਸ਼ੱਕ ਦੀ ਨਾ ਮੰਨੇ। ਫਿਰ ਸਰਬਜੀਤ ਵਾਲੇ, ਯਾਨੀ ਕਿ ਗੱਲਾਂ ਗੋਲ ਮੋਲ ਜਲੇਬੀ ਬਣਾਉਂਦੀ ਰਹੀ। ਆਖਰ ਨੂੰ ਮੈਂ ਤਾਂ ਪੁੱਛਦਾ ਹੀ ਸੀ, ਫਿਰ ਮੈਂ ਚਲੋ ਇਹ ਪੁੱਛ ਲਿਆ ਵੀ ਜੇ ਇਹੀ ਗੱਲ ਹੈ ਤੇ ਤੁਸੀਂ ਬਸੰਤ ਤਿੰਨ ਦਿਨ ਹੀ ਕਿਉਂ ਮਨਾਈ, ਅੱਜ ਤੱਕ ਮਨਾਈ ਕਿਉਂ ਨਹੀਂ? ਕਹਿੰਦੀ ਨਹੀਂ ਅਸੀਂ ਤੁਸੀਂ ਮਤਲਬ ਜਿਸ ਤਰ੍ਹਾਂ ਉਹ ਕਿਸੇ ਤੇ ਪ੍ਰੈਸ਼ਰ ਨਹੀਂ ਬਣਾਉਣਾ ਹੁੰਦਾ ਵੀ ਮੈਂ ਕੁੜੀ ਐ ਤੇ ਬਿੱਲੀਆਂ ਅੱਖਾਂ ਐ, ਬਰਾਊਨ ਵਾਲ ਐ ਤੇ ਜਿਹੜੇ ਮੇਰੇ ਵੇਖਣ ਵਾਲੇ ਇਸ ਟਾਈਮ ਸਰੋਤੇ ਆ ਉਹ ਵੀ ਉਹਦਾ ਚੈਨਲ ਹੈ ਤੇ ਉਹਦੇ ਹੀ ਹੋਣਗੇ, ਉਹਦੇ ਪੱਖ ਦੇ ਹੋਣਗੇ, ਤੇ ਮੈਂ ਤਾਂ ਵੀ ਇਹਨੂੰ ਦਬਾ ਲੂੰਗੀ। ਉਲਟਾ ਕਹਿੰਦੀ ਇਹ WhatsApp university ਤੋਂ ਤੁਸੀਂ ਗਿਆਨ ਲੈ ਕੇ ਆ ਜਾਂਦੇ ਹੋ, ਇਦਾਂ ਕੁਝ ਨਹੀਂ ਹੁੰਦਾ ਤੇ ਇਹ ਤਾਂ ਸਦੀਆਂ ਤੋਂ ਚੱਲਦੀ ਆਉਂਦੀ ਹੈ ਬਸੰਤ। ਮੈਂ ਕਿਹਾ ਵੀ ਦੋ ਹਜ਼ਾਰ ਪੰਜ ਤੋਂ ਤੁਹਾਡੇ ਬੈਨ ਕੀਤਾ ਹੋਇਆ। ਅਕੇ ਨਹੀਂ, ਉਹ ਤਾਂ ਮਾਂਝਾ ਕਰਕੇ ਬੈਨ ਕੀਤਾ। ਮੈਂ ਕਿਹਾ ਨਹੀਂ, ਧਰਮ ਕਰਕੇ ਬੈਨ ਕੀਤੀ ਸੀ। ਤੁਸੀਂ ਇਸ ਗੱਲ ਨੂੰ ਮੰਨੋ ਨਾ ਮੰਨੋ। ਉਹ ਕਾਫੀ ਮੇਰੀ ਉਹਦੇ ਨਾਲ ਡਿਬੇਟ ਹੋਈ ਤੇ ਫਿਰ ਮੈਂ ਹੋਰ ਦੋ ਤਿੰਨ ਬੰਦਿਆਂ ਨੇ ਮਤਲਬ ਇਦਾਂ ਦੇ ਕਮੈਂਟ ਕਰਨੇ ਸ਼ੁਰੂ ਕਰਤੇ। ਉਹਦੀ ਆਡੀਅੰਸ, ਮੈਂ ਪਹਿਲੀ ਵਾਰੀ ਗਿਆ ਸੀ, ਮੇਰੇ ਹੱਕ 'ਚ ਉਸ ਨੂੰ ਮਤਲਬ ਦੱਸਣਾ ਸ਼ੁਰੂ ਕਰਤਾ ਵੀ ਇਦਾਂ ਇਦਾਂ ਕਰਕੇ ਉੱਥੇ ਵੀ ਬੰਦ ਸੀ, ਇਸ ਵਾਰੀ ਤਿੰਨ ਦਿਨ ਹੀ ਮਨਾਉਣ ਦਿੱਤੀ। ਫਿਰ ਉਹ ਗੱਲ ਤੇ ਆ ਗਈ, ਜਿੱਦਾਂ ਕਹਿੰਦੇ ਹੁੰਦੇ ਵੀ ਇਹਦਾ ਚਾਈਨਾ ਡੋਰ ਹੈ, ਤਾਂ ਇੰਡੀਆ ਦੇ ਵਿੱਚ ਵੀ ਇਦਾਂ ਕਰਦੇ ਆ, ਉਹਦਾ ਚਾਈਨਾ ਡੋਰਾਂ ਨਾਲ ਗਲ ਵੱਢੇ ਜਾਂਦੇ ਆ ਲੋਕਾਂ ਦੇ, ਆਹ ਹੁੰਦਾ ਉਹਦੇ ਨਾਲ ਨੁਕਸਾਨ ਹੁੰਦਾ। ਸਾਡੀ ਤਾਂ ਮਰੀਅਮ ਨਵਾਜ਼ ਇੰਨੀ ਵਧੀਆ ਮਤਲਬ ਮੁੱਖ ਮੰਤਰੀ ਹੈ, ਸੋਨੂੰ ਵੀ ਇਹ ਮੁੱਖ ਮੰਤਰੀ ਮਿਲਣੀ ਚਾਹੀਦੀ ਹੈ ਜਿਹਨੇ ਕਿ ਐਡਾ ਵੱਡਾ ਬੀੜਾ ਚੁੱਕਿਆ। ਇੱਕ ਵੀ ਇਦਾਂ ਦੀ ਕੋਈ ਗੱਲ ਹੋ ਜਾਂਦੀ ਤੇ ਉਹਦੇ ਗੱਲ ਗੱਲ ਪੈ ਜਾਣੀ ਸੀਗੀ। ਚਲੋ ਮੈਂ ਕਿਹਾ ਵੀ ਠੀਕ ਹੈ, ਬੇੜਾ ਚੁੱਕਿਆ ਉਸਨੇ, ਉਸ ਅਸੀਂ ਤਾਂ ਚਲੋ ਸਲਾਹ ਕਰਦੇ ਹਾਂ, ਪਰ ਤੁਸੀਂ ਇਹ ਕਿਉਂ ਨਹੀਂ ਮੰਨਦੇ ਵੀ ਤੁਸੀਂ ਇਸ ਨੂੰ ਤਿਉਹਾਰ ਨੂੰ ਛੱਡਤਾ ਸੀ, ਹੁਣ ਦੁਬਾਰਾ ਤਿੰਨ ਦਿਨ ਇੱਕ ਵਾਰੀ ਟ੍ਰਾਇਲ ਕਰਕੇ ਦੇਖਿਆ ਵੀ ਲੋਕ ਨਾ ਭੜਕੇ ਜਾਂ ਜਿਹੜੇ ਕੱਟਰ ਲੋਕ ਆ ਥੋੜੇ ਜਿਹੇ ਵੀ ਉਹਨਾਂ ਨੇ ਨਾ ਵਿਰੋਧ ਕੀਤਾ ਵੀ ਇਹ ਤਾਂ ਹਿੰਦੂ ਸਿੱਖਾਂ ਦਾ ਤਿਉਹਾਰ ਹੈ ਤੇ ਫਿਰ ਗਾਂਹ ਤੋਂ ਮਨਾ ਲਿਆ ਕਰਾਂਗੇ। ਇਹ ਨਹੀਂ ਗੱਲ ਮੰਨੀ, ਨਹੀਂ ਅਸੀਂ ਤਾਂ ਪਹਿਲਾਂ ਤੋਂ ਮਨਾਉਂਦੇ ਆ, ਸਾਡਾ ਤਾਂ ਇਹ ਪੰਜਾਬ ਦਾ ਤਿਉਹਾਰ ਹੈ, ਇਹ ਤਾਂ ਪੰਜਾਬੀਆਂ ਦਾ ਤਿਉਹਾਰ ਹੈ। ਮੈਂ ਕਿਹਾ ਵੀ ਲਾਹੌਰ ਹੈ, ਲਾਹੌਰ ਦੇ ਵਿੱਚ ਮਨਾਇਆ ਤੁਸੀਂ, ਤੇ ਫਿਰ ਗੱਲ ਆ ਗਈ ਮੁਸਲਮਾਨ, ਹਿੰਦੂ ਤੇ ਸਿੱਖਾਂ ਤੇ। ਫਿਰ ਮੈਂ ਕਿਹਾ ਵੀ ਉੱਥੇ ਘੱਟ ਕਿਉਂ ਗਏ? ਨਹੀਂ, ਉੱਥੇ ਸੱਠ ਪਰਸੈਂਟ ਕਹਿੰਦੇ ਮੁਸਲਮਾਨ ਰਹਿੰਦੇ ਆ, ਮੁਸਲਮਾਨ ਸ਼ੁਰੂ ਤੋਂ ਇਹ ਤਿਉਹਾਰ ਮਨਾਉਂਦੇ ਆ। ਫਿਰ ਉੱਥੇ ਉਹ ਮੈਂ ਕਿਹਾ ਵੀ ਮੁਸਲਮਾਨ ਜਿਵੇਂ ਸਿੱਖ ਬਾਅਦ ਚ ਹੀ ਆਏ ਆ ਨਾ, ਮੁਸਲਮਾਨ ਵੀ ਬਾਅਦ ਚ ਆਏ ਆ। ਲਾਹੌਰ ਦੇ ਵਿੱਚ ਹੁਣ ਅਰਬੀਆਂ ਦਾ ਤੇ ਤਿਉਹਾਰ ਹੈ ਨਹੀਂਗਾ ਇਹ ਬਸੰਤ। ਲਾਹੌਰ ਦੇ ਵਿੱਚ ਜੇ ਮੁਸਲਮਾਨ ਇਸ ਤਿਉਹਾਰ ਨੂੰ ਮਨਾਉਂਦੇ ਸੀ ਤਾਂ ਕਿਸੇ ਤੋਂ ਤਾਂ ਇੰਸਪੀਰੇਸ਼ਨ ਉਹਨਾਂ ਨੇ ਇੰਸਪੀਰੇਸ਼ਨ ਲਈ ਹੋਣੀ ਹੈ। ਇਹ ਤਾਂ ਨਹੀਂ ਵੀ ਉਹ ਤੋਂ ਅਰਬ ਤੋਂ ਆ ਕੇ ਤੁਸੀਂ ਵੀ ਤਾਂ ਬਾਅਦ ਦੇ ਵਿੱਚ ਹੀ ਕਨਵਰਟ ਹੋਏ ਹੋ। ਫਿਰ ਉਸ ਦਾ ਤੁਹਾਨੂੰ ਪਤਾ ਜਿਸ ਤਰ੍ਹਾਂ ਜਦੋਂ ਗੱਲਾਂ 'ਚ ਉਲਝਾ ਗਏ, ਉਹ ਹੋਰ ਵੀ ਕਾਫੀ ਜਣਿਆਂ ਨੇ ਸਵਾਲ ਕੀਤੇ ਔਰੰਗਜ਼ੇਬ ਬਾਰੇ, ਅਬਦਾਲੀ ਬਾਰੇ, ਫਿਰ ਉਹ ਉਲਝ ਗਈ, ਉਲਝ ਕੇ ਉਹਨੇ ਲਾਈਵ ਹੀ ਬੰਦ ਕਰਤੀ, ਕਹਿੰਦੀ ਕੋਈ ਪ੍ਰੋਬਲਮ ਆ ਗਈ। ਉਸ ਤੋਂ ਬਾਅਦ ਮੈਂ ਗਿਆ ਹੀ ਨਹੀਂ। ਇਦਾਂ ਹੀ ਉਸ ਦੀ ਵੀਡੀਓ ਵੀ ਆਈ ਹੈ ਦਸ ਬਾਰਾਂ ਘੰਟੇ ਪਹਿਲਾਂ, ਤੇ ਉਹਦੇ ਵਿੱਚ ਵੀ ਲੋਕਾਂ ਨੇ ਚੰਗੀ ਲਾਹ ਪਾ ਕੀਤੀ ਹੈ। ਮੈਨੂੰ ਇਹ ਖੁਸ਼ੀ ਹੈ ਵੀ ਜਿਹੜੇ ਲੋਕ ਕਮ ਸੇ ਕਮ ਹੁਣ ਉਹਨਾਂ ਦੀਆਂ ਪਾਕਿਸਤਾਨੀਆਂ ਦੀਆਂ ਵੀਡੀਓਜ਼ ਤਾਂ ਦੇਖਦੇ ਆ, ਪਰ ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਦਾ ਸ਼ੀਸ਼ਾ ਆਇਨਾ ਦਿਖਾਉਂਦੇ ਆ, ਇਹ ਬਹੁਤ ਵਧੀਆ ਗੱਲ ਹੈ। ਇਸੇ ਤਰ੍ਹਾਂ ਤੁਸੀਂ ਮੇਰੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ, ਆਪਾਂ ਇਹਨਾਂ ਨੂੰ ਐਕਸਪੋਜ਼ ਕਰਦੇ ਰਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਇਸ ਤੇ ਹੀ ਇੱਕ ਹੋਰ ਮੈਂ ਵੀਡੀਓ ਬਣਾਉਂਗਾ, ਜਿਹੜੀ ਇਹਨੇ ਐਪਸਟੀਨ ਫਾਈਲਸ ਤੇ ਵੀਡੀਓ ਬਣਾਈ ਹੈ। ਬਾਕੀ ਜਿਹੜੀ ਇਹਨੇ ਵਾਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਇਹਨਾਂ ਦੇ ਗੈਂਗ ਬਣੇ ਹੋਏ ਆ ਯੂਕੇ ਦੇ ਵਿੱਚ, ਉਹਨਾਂ ਨੂੰ ਵੀ ਉਹਦੇ ਵਿੱਚ ਵੀ ਵਾਈਟ ਲੋਕ ਜ਼ਿਆਦਾ ਹੈ, ਪਾਕਿਸਤਾਨੀ ਹੈ ਨਹੀਂਗੇ, ਤੇ ਉਹਦੇ ਤੇ ਵੀ ਆਪਾਂ ਪੂਰੀ ਵੀਡੀਓ ਲੈ ਕੇ ਆ ਰਹੇ ਹਾਂ। ਸੋ ਇਹ ਜ਼ਿਆਦਾ ਲੰਬੀ ਵੀਡੀਓ ਹੋ ਜੇ ਤਾਂ ਤੁਸੀਂ ਦੇਖਦੇ ਨਹੀਂ, ਇਸ ਕਰਕੇ ਮੈਂ ਹੁਣ ਸੋਚਿਆ ਵੀ ਥੋੜੀ ਜਿਹੀ ਸ਼ਾਰਟ ਹੀ ਵੀਡੀਓ ਆਪਾਂ ਫਾਰਮੈਟ ਰੱਖਿਆ ਕਰਨਾ ਹੈ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਇਸੇ ਵੀਡੀਓ ਦਾ ਸੈਕੰਡ ਪਾਰਟ ਆਪਾਂ ਜਲਦੀ ਲੈ ਕੇ ਆ ਰਹੇ ਹਾਂ। ਸਤਿ ਸ੍ਰੀ ਅਕਾਲ।